ਹਾਜ਼ਰ ਮੁਹਾਲੀ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਸੰਜੀਵ ਵਿਸ਼ੇਸ਼ ਜੀ ਸ਼ੇਖਰ ਜੀ ਪਰ ਆਏ ਹੋਏ ਪੱਤਰਕਾਰ ਸਾਥੀਓ ਲੋਕ ਸਭਾ ਚੋਣਾਂ ਚ ਕਾਂਗਰਸ ਨੇ ਜੋ ਮੈਨੀਫੈਸਟੋ ਜਾਰੀ ਕੀਤਾ ਹੈ ਉਹ ਮੈਨੀਫੈਸਟੋ ਕਿਵੇਂ ਦੇਸ਼ ਨੂੰ ਵੰਡਣ ਵਾਲਾ ਹੈ ਕਿਵੇਂ ਉਸ ਮੈਨੀਫੈਸਟੋ ਚ ਕਾਂਗਰਸ ਦੀ ਜਿਹੜੀ ਪੁਰਾਣੀ ਨੀਤੀ ਰਹੀ ਇੱਕ ਵਰਗ ਵਿਸ਼ੇਸ਼ ਦੇ ਤੁਸ਼ਟੀ ਕਰਨ ਦੀ ਉਨੂੰ ਵਧਾਵਾ ਦੇਣ ਵਾਲਾ ਹੈ ਔਰ ਦੇਸ਼ ਦੇ ਅੰਦਰ ਅਲੱਗ-ਅਲੱਗ ਧਰਮਾਂ ਦੇ ਔਰ ਜਾਤੀਆਂ ਦੇ ਲੋਕਾਂ ਦੇ ਵਿਚਕਾਰ ਲੜਾਈ ਖੜੀ ਕਰਨ ਵਾਲਾ ਹੈ ਉਹਦੀ ਚਾਂਕੀ ਅੱਜ ਅਸੀਂ ਐਕਸਪ੍ਰੈਸ ਕਾਨਫਰੰਸ ਰੱਖਾਂਗੇ ਕਿ ਮੈਨੀਫੈਸਟੋ ਕਿਵੇਂ ਕਾਂਗਰਸ ਦੇਸ਼ ਨੂੰ ਵੰਡਣ ਦਾ ਕੰਮ ਕਰ ਰਹੀ ਹੈ ਦੋਸਤੋ ਕਾਂਗਰਸ ਦੀ ਹਮੇਸ਼ਾ ਇਹ ਨੀਤੀ ਰਹੀ ਹੈ ਕਿ ਇੱਕ ਵਿਸ਼ੇਸ਼ ਵਰਗ ਨੂੰ ਵਾਦਾ ਕੁਝ ਦਿਓ ਦਾ ਪੁਸ਼ਟੀਕਰਨ ਕਰੋ ਨੂੰ ਵੋਟ ਬੈਂਕ ਦੇ ਨਾਤੇ ਇਸਤੇਮਾਲ ਕਰੋ ਔਰ ਸਰਕਾਰ ਬਣਾਓ ਉਹਦੇ ਤਹਿਤ ਹੀ ਇਸ ਮੈਨੀਫੈਸਟੋ ਚ ਕਾਂਗਰਸ ਨੇ ਕੁਝ ਗੱਲਾਂ ਕਹੀਆਂ ਜਿਨ੍ਹਾਂ ਦਾ ਜ਼ਿਕਰ ਹੋਣਾ ਬੜਾ ਜ਼ਰੂਰੀ ਹੈ ਦੇਸ਼ ਦੇ ਅੰਦਰ ਜਿਨ੍ਹਾਂ ਤੇ ਚਰਚਾ ਹੋਣੀ ਵੀ ਬੜੀ ਜ਼ਰੂਰੀ ਹੈ ਕਾਂਗਰਸ ਦੇ युवराज راہুল ਗਾਂਧੀ ਜੀ ਨੇ ਜਦੋਂ ਮੈਨੀਫੈਸਟੋ ਜਾਰੀ ਕੀਤਾ ਇਸ ਮੈਨੀਫੈਸਟੋ 'ਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਦੇਸ਼ ਦੇ ਅੰਦਰ ਸੋਸ਼ਲ ਕਾਸਟ ਔਰ ਵੈਲਥ ਸਰਵੇ ਕਰਾਣਾ। ਉਹਨੇ ਦੇਖਣ 'ਚ ਬੜੀ ਸਧਾਰਨ ਗੱਲ ਲੱਗਦੀ ਏ। ਲੇਕਿਨ ਜਦੋਂ ਤੁਸੀਂ ਉਸ ਮੈਨੀਫੈਸਟੋ ਨੂੰ ਠੀਕ ਕਰਾਣਾ ਪੜਦੇ ਹੋ ਤੇ ਉਹਨਾਂ ਦੇ ਸਰਵੇ ਤੋਂ ਭਾਵ ਕੀ ਹੈ? ਦੇਸ਼ ਦੇ ਅੰਦਰ ਕਿਸ ਵਿਅਕਤੀ ਕੋਲ ਕਿੰਨੀ ਸੰਪਤੀ ਹੈ ਕਿੰਨੀ ਜ਼ਮੀਨ ਹੈ ਕਿੰਨਾ ਘਰ ਹੈ ਕਿੰਨੇ ਬੈਂਕ ਚ ਪੈਸੇ ਹੈ ਸਭ ਦਾ ਸਰਵੇ ਹੋਏਗਾ। ਔਰ ਫਿਰ ਰਾਹੁਲ ਗਾਂਧੀ ਜੀ ਦੇ ਮੁਤਾਬਕ ਜਿੰਨਾ ਲੋਕਾਂ ਕੋਲ ਜਿਆਦਾ ਪੈਸੇ ਨੇ, ਜਿਆਦਾ ਧਨ ਹੈ, ਜਿਆਦਾ ਪ੍ਰਾਪਰਟੀ ਹੈ, ਜਿਆਦਾ ਸੋਨਾ ਹੈ। ਉਹਦੀ ਫਿਰ ਡਿਸਟ੍ਰਿਬਿਊਸ਼ਨ ਹੋਏਗੀ। ਔਰ ਉਹ ਡਿਸਟ੍ਰਿਬਿਊਸ਼ਨ ਕਰਕੇ ਕਿਹਨਾਂ ਲੋਕਾਂ ਨੂੰ ਦਿੱਤਾ ਜਾਏਗਾ। ਇਹਨਾਂ ਨੇ ਕਿਹਾ ਗਰੀਬਾਂ ਨੂੰ ਦਿੱਤਾ ਜਾਏਗਾ ਔਰ ਉਹਦੇ ਚ ਵੀ ਵਿਸ਼ੇਸ਼ ਕਰਕੇ ਸਾਡੇ ਜਿਹੜੇ ਮੁਸਲਿਮ ਸਮੁਦਾਇ ਦੇ ਲੋਗ ਨੇ ਉਹਨਾਂ ਨੂੰ ਉਹ ਦਿੱਤਾ ਜਾਏਗਾ। ਹੁਨੇ ਜਿਹੜੀ ਸੋਚ ਹੈ ਕਾਂਗਰਸ ਦੀ ਉਹ ਸੋਚ ਨੂੰ ਅਗਰ ਦੇਖਿਆ ਜਾਏ ਤੇ ਤੁਹਾਡੇ ਮੇਰੇ ਸਮੇਤ ਜਿਹੜੇ ਲੋਗ ਮਿਹਨਤ ਕਰਕੇ ਆਪਣਾ ਵਪਾਰ ਖੜਾ ਕਰਕੇ ਨੌਕਰੀ ਦੇ ਮਾਧਿਅਮ ਨਾਲ ਪੈਸੇ ਬਣਾਉਂਦੇ ਆਂ ਘਰ ਬਣਾਉਂਦੇ ਆਂ ਆਪਣੇ ਬੱਚਿਆਂ ਨੂੰ ਸਾਰੇ ਉਹਦੇ ਦਾਇਰੇ ਦੇ ਅੰਦਰ ਆ ਜਾਣਗੇ। ਇਹ ਜਿਹੜਾ ਸਰਵੇ ਹੈ ਦੇਸ਼ ਵਿਆਪੀ ਸਮਾਜਿਕ ਆਰਥਿਕ ਔਰ ਜਾਤੀ ਜਨਗਣਨਾ ਵਾਲਾ ਇਹ ਬੇਸਿਕਲੀ ਦੇਸ਼ ਦੇ ਲੋਕਾਂ 'ਚ ਹੁੱਟ-ਪਾਣ ਦੀ ਔਰ ਲੜਾਈ ਕਰਾਣ ਦੀ ਇੱਕ ਬਹੁਤ ਵੱਡੀ ਯੋਜਨਾ ਦੇ ਅੰਤਰਗਤ ਕਾਂਗਰਸ ਇਸ ਗੱਲ ਨੂੰ ਕਹਿ ਰਹੀ ਹੈ ਉਹਦੇ ਨਾਲ ਨਾਲ ਅਲੀ ਖੋਰ ਗੱਲ ਕਹਿ ਰਹੀ ਹੈ ਕਿ ਜਿਹੜੀ ਰਿਜ਼ਰਵੇਸ਼ਨ ਦੀ ਕੈਪ ਹੈ 50% ਪ੍ਰੀਮ ਕੋਰਟ ਨੇ ਰੱਖੀ ਹੈ ਅਸੀਂ ਉਹਨੂੰ ਵੀ ਖਤਮ ਕਰਾਂਗੇ ਔਰ ਰਿਜ਼ਰਵੇਸ਼ਨ ਦੇ ਦਾਇਰੇ 'ਚ ਉਹਨਾਂ ਨੇ ਕਿਹਾ ਕਿ ਮਾਈਨੋਰਟੀਆਂ ਔਰ ਖਾਸ ਕਰਕੇ ਮੁਸਲਿਮ ਸਮੁਦਾਇ ਨੂੰ ਇਹ ਦਾਇਰੇ 'ਚ ਲੈ ਕੇ ਆਂਦਾ ਹੈ ਇਹ ਗੱਲਾਂ ਕਾਂਗਰਸ ਪਹਿਲਾਂ ਵੀ ਕਰਦੀ ਰਹੀ ਹੈ ਪਰ ਇਸ ਵਾਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਮੈਨੀਫੈਸਟੋ ਜਿਸ ਗੱਲ ਨੂੰ ਲਿਖਿਆ ਉਹ ਬਹੁਤ ਚਿੰਤਾਜਨਕ ਹੈ ਔਰ ਇਹ ਗੱਲ ਬਾਰ ਬਾਰ ਰਾਹੁਲ ਗਾਂਧੀ ਜੀ ਨੇ 6 ਅਪ੍ਰੈਲ ਨੂੰ ਤੇਲੰਗਾਨਾ 'ਚ ਮੈਨੀਫੈਸਟੋ ਜਾਰੀ ਹੋਣ ਤੋਂ ਅਗਲੇ ਦਿਨ ਫੇਰ ਇਹ ਗੱਲ ਕਹੀ ਕਿ ਅਸੀਂ ਵੈਲਥ ਸਰਵੇ ਕਰਾਂਗੇ ਔਰ ਸੰਪਤੀ ਦਾ ਬਟਵਾਰਾ ਕਰਾਂਗੇ ਉਹਨਦਾ ਉਦੇਸ਼ ਕੀ ਹੈ ਇਹਦਾ ਉਦੇਸ਼ ਇਹ ਹੈ ਕਿ ਦੇਸ਼ ਦੇ ਅੰਦਰ ਅਲੱਗ-ਅਲੱਗ ਧਰਮਾਂ ਦੇ ਲੋਕ ਇੱਕ ਦੂਜੇ ਦੇ ਪ੍ਰਤੀ ਖੜੇ ਹੋ ਜਾਣ ਮੰਨ ਲਓ ਸਰਵੇ ਹੋਏਗਾ ਮੇਰੇ ਤੁਹਾਡੇ ਸਮੇਤ ਬਹੁਤ ਸਾਰੇ ਲੋਕਾਂ ਕੋਲ ਦੋ ਘਰ ਹੈ ਇੱਕ ਘਰ ਆਪਣੀ ਮਿਹਨਤ ਨਾਲ ਬਣਾਇਆ ਇੱਕ ਪਿਤਾ ਜੀ ਨੇ ਬਣਾ ਕੇ ਦਿੱਤਾ ਤਾਂ ਕਹਿਣਗੇ ਜੀ ਦੋ ਘਰ ਹੈ ਤੁਹਾਡੇ ਕੋਲ ਦੇ ਕਿ ਘਰ ਚਾਹੀਦਾ ਹੈ ਬਾਕੀ ਬਹੁਤ ਲੋਕਾਂ ਕੋਲ ਘਰ ਨਹੀਂ ਹੈ ਉਹਨੂੰ ਦੇ ਦੇਣਗੇ ਜੋ ਸੋਚ ਮਹਾਵਾਦੀਆਂ ਦੀ ਹੈ ਜੋ ਸੋਚ ਦੁਨੀਆ ਦੇ ਖਾਰੇਜ ਹੋ ਤੁਕੀ ਤੁਹਾਡੇ ਕੋਲ ਐਫ ਡੀ ਹੈ ਬੱਚਿਆਂ ਵਾਸਤੇ ਤੁਸੀਂ ਰੱਖੀ ਹੈ ਕਿ ਬੱਚਿਆਂ ਦੀ ਸੁਰੱਖਿਆ ਵਾਸਤੇ ਉਹ ਕਹਣਗੇ ਸਾਹਿਬ ਤੁਹਾਡੇ ਕੋਲ ਤਾਂ ਜਾਦਾ ਪੈਸੇ ਆ ਵੀ ਐਫ ਡੀ ਵੀ ਕਰਾ ਰੱਖੀ ਹੈ ਦੇਸ਼ ਦੇ ਇੱਕ ਵਰਗ ਦੇ ਲੋਕਾਂ ਕੋਲ ਤਾਂ ਬੈਂਕ ਵਿੱਚ ਪੈਸੇ ਹੀ ਨਹੀਂ ਹੈ ਤੁਹਾਡੀ ਐਫ ਡੀ ਉਹਨੂੰ ਦੇ ਦੇਣਗੇ ਤੁਹਾਡੇ ਕੋਲ 10 ਏਕੜ ਜ਼ਮੀਨ ਹੈ ਦੂਸਰੇ ਕੋਲ ਤਾਂ 1 ਏਕੜ ਵੀ ਨਹੀਂ ਹੈ ਤੁਹਾਡੀ ਜ਼ਮੀਨ ਉਹਨੂੰ ਦੇ ਦੇਣਗੇ ਕੀ ਹੋਏਗਾ ਇਹਦੇ ਨਾਲ ਅਲੱਗ-ਅਲੱਗ ਧਰਮਾਂ ਦੇ ਲੋਕਾਂ ਦੇ ਅੰਦਰ ਆਪਸ ਵਿੱਚ ਲੜਾਈ ਵਧੇਗੀ ਵਿਮਨਸਯ ਵਧੇਗਾ ਇੱਕ ਅਨਾਰਕੀ ਫੈਲੇ ਬੇਸਿਕਲੀ ਦੇਸ਼ ਦੇ ਲੋਕਾਂ ਨੂੰ ਪੜਕਾਣ ਲਈ ਦੇਸ਼ ਦੀ ਖਾਸ ਕਰਕੇ ਜਿਹੜਾ ਸਾਡੇ ਮੁਸਲਿਮ ਭਾਈ ਜਾ ਰਹਾ ਹੈ ਮੁਸਲਿਮ ਭਰਾ ਨੇ ਉਹਨਾਂ ਨੂੰ ਵੋਟ ਬੈਂਕ ਦੇ ਨਾਂ ਤੇ ਇਸਤੇਮਾਲ ਕਰਨ ਦੀ ਯੋਜਨਾ ਐਸਾ ਨਹੀਂ ਉਹਨਾਂ ਦਾ ਕੋਈ ਭਲਾ ਚਾਹੁੰਦੇ ਆ ਕਾਂਗਰਸ ਬਹੁਤ ਸਾਲ ਸੱਤਾ ਤੇ ਰਹੀ ਉਹਨਾਂ ਦੀ ਤਸ਼ਕੀਕਰਨ ਦੀ ਨੀਤੀ ਵੀ ਰਹੀ ਕਿ ਆ ਦੇਸ਼ ਦੇ ਮੁਸਲਮਾਨ ਭਾਈਚਾਰੇ ਦਾ ਫਾਇਦਾ ਹੋਇਆ ਕੋਈ ਭਾਜੀ ਸਾਡੇ ਮੁਹਾਲੀ ਦੇ ਵਿੱਚ ਪੁਲਿਸ ਅਫਸਰ ਨੇ ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਦਿੱਤਾ ਤੁਸੀਂ ਐਸਐਸਬੀ ਆਫਿਸ ਮਹਾਲੀ ਲੱਗੇ ਹੋਏ ਸੀ ਹਾਂਜੀ ਮੈਂ মিডিਆ ਡਿਪਾਰਟਮੈਂਟ ਚ ਸੀ মিডিਆ ਡਿਪਾਰਟਮੈਂਟ ਚ ਨਹੀਂ ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਉਹਨੂੰ ਇੰਸਪੈਕਟਰ ਸਤਪਾਲ ਸਿੰਘ ਜੀ ਨੇ ਸੋ ਭਾਜੀ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ ਚਲੋ ਸਟੈਪ ਬਾਈ ਸਟੈਪ ਇਹਨਾਂ ਦਾ ਵੀ ਵੀਜ਼ਾ ਲਾਣ ਦੇ ਵਿੱਚ ਅਸੀਂ ਕਾਮਯਾਬ ਹੋ ਗਏ ਹਾਂ ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ 100% ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ ਕੈਨੇਡਾ ਨੂੰ ਐਵੇਂ ਬਤਨਾਵ ਕਰੀ ਜਾਂਦੇ ਲੋਕ ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਹੇ ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚਾਪ ਸਟੱਡੀ ਤੋਂ ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ ਸਸਕਾਰ